ਇਸ ਲਈ ਚੱਬੇਵਾਲ ਦੇ ਬਿਜਲੀ ਦਫ਼ਤਰ ਦੇ ਵਿੱਚ ਖੜ੍ਹੇ ਹਾਂ। ਜੇ ਹਾਲਾਤਾਂ ਦੀ ਗੱਲ ਕਰੀਏ ਤਾਂ ਕਿੱਦਾਂ ਦੇ ਹਾਲਾਤ?
ਹਾਲਾਤ ਸਰ ਇਹ ਜਿੱਦਾਂ ਬਰਸਾਤ ਦਾ ਮੌਸਮ, ਬਰਸਾਤ ਦੇ ਮੌਸਮ ਵਿੱਚ ਬਿਲਡਿੰਗ ਕਾਫੀ ਪੁਰਾਣੀ ਹੈ ਇਹ ਅਤੇ ਹਾਲਤ ਤਾਂ ਕਾਫੀ ਖਸਤਾ। ਇਹਦੇ ਬਾਰੇ ਆਪਾਂ ਜਿਹੜਾ ਸਾਡਾ ਦੇਖਦੇ ਬਿਲਡਿੰਗ ਦੀ ਦੇਖਭਾਲ ਜਿਹੜਾ ਸਾਡਾ ਸਿਵਲ ਡਿਪਾਰਟਮੈਂਟ ਦੇਖਦਾ ਆ, ਉਹ ਪਿਛਲੇ ਮਹੀਨੇ ਆ ਕੇ ਚੈੱਕ ਕਰ ਗਿਆ ਸੀ। ਉਹਨੇ ਨੋਟ ਲਿਖਿਆ ਸੀਗਾ ਚੈੱਕ ਕਰਨ ਬਾਰੇ ਅਤੇ ਉਹ ਚੈੱਕ ਕਰਕੇ ਲਿਖ ਗਏ ਆ ਅਤੇ ਜੋ ਵੀ ਕਿਹਾ ਵੀ ਛੇਤੀ ਛੇਤੀ ਜਿਹੜੀ ਇਹਦੀ ਮੁਰੰਮਤ ਕੀਤੀ ਜਾਊਗੀ ਛੱਤ ਦੀ ਜਾਂ ਕੋਈ ਨਵੀਂ ਬਿਲਡਿੰਗ ਦਾ ਪਲਾਨ ਤਿਆਰ ਕਰਿਓ, ਨਵੀਂ ਬਿਲਡਿੰਗ ਬਣਾਈ ਕੋਈ।
ਨਹੀਂ, ਜਦੋਂ ਹਾਲਾਤ ਮਾੜੇ ਆਉਂਦੇ ਉਦੋਂ ਹੀ ਕਿਉਂ ਨਿਰੀਖਣ ਹੁੰਦੇ, ਪਹਿਲਾਂ ਨਹੀਂ ਹੁੰਦੇ? ਮਹੀਨਾ ਪਹਿਲਾਂ?
ਨਹੀਂ ਹੁੰਦੇ ਪਹਿਲਾਂ ਵੀ, ਕੋਸਟੈਂਸ ਪਹਿਲਾਂ ਵੀ ਚੱਲਦਾ ਰਿਹਾ ਆ ਅਤੇ ਪਰ ਉਹ ਆਹ ਬਰਸਾਤ ਤੋਂ ਬਾਅਦ 'ਚ ਲੱਗੀ ਆ, ਉਹ ਤੋਂ ਪਹਿਲਾਂ ਆ ਗਿਆ ਸੀ ਉਹ।
ਚੱਬੇਵਾਲ ਦੀ ਗੱਲ ਕਰੀਏ ਤਾਂ ਦੋ ਰਾਜਨੀਤਿਕ ਇੱਦਾਂ ਦੇ ਆਗੂ ਹੈਗੇ ਜਿਹੜੇ ਕਿ ਇਸ ਵੇਲੇ ਸੱਤਾ ਦੇ ਵਿੱਚ ਆ, ਠੀਕ ਹੈ।
ਹਾਂਜੀ।
MP ਸਾਹਿਬ ਵੀ ਇੱਥੇ ਨੇ, ਡਾਕਟਰ ਰਾਜਕੁਮਾਰ ਚੱਬੇਵਾਲ, ਤੇ ਉਹਨਾਂ ਦੇ ਬੇਟੇ ਵਿਧਾਇਕ ਨੇ। ਤਾਂ ਉਹਨਾਂ ਦੇ ਏਰੀਏ ਦੇ ਇੱਦਾਂ ਦੇ ਦਫ਼ਤਰ ਦੇ ਬਾਰੇ ਕਿੱਦਾਂ ਤਰਸਯੋਗ ਹਾਲਾਤਾਂ ਦੇ ਵਿੱਚ ਆ, ਰਿਕਾਰਡ ਵੀ ਗਿੱਲੇ ਹੋ ਚੁੱਕੇ ਆ, ਦਫ਼ਤਰ ਦੇ ਵਿੱਚ ਵੀ ਸਾਰੇ ਪਾਣੀ ਘੁੰਮਦਾ ਪਿਆ, ਛੱਤਾਂ ਚੋਂਦੀਆਂ ਪਈਆਂ ਤੁਹਾਡੇ ਸਿਰ 'ਤੇ।
ਦੇਖੋ, ਡਿਪਾਰਟਮੈਂਟ ਸਾਰਾ ਕੰਮ ਡਿਪਾਰਟਮੈਂਟ ਲਈ ਹੈ, ਡਿਪਾਰਟਮੈਂਟ ਨੇ ਦੇਖਣਾ ਕੰਮ। ਅਸੀਂ ਆਪਣੇ ਡਿਪਾਰਟਮੈਂਟ ਨੂੰ ਲਿਖ ਸਕਦੇ ਹਾਂ ਵੀ ਇਹਦੇ ਬਾਰੇ, ਛੱਤ ਬਾਰੇ। ਆਪਣਾ ਜਿਹੜਾ ਸਿਵਲ ਡਿਪਾਰਟਮੈਂਟ ਨੂੰ ਲਿਖਿਆ, ਉਹ ਆ ਕੇ ਚੈੱਕ ਕਰ ਗਏ ਆ ਅਤੇ ਉਹ ਜੋ ਕਹਿੰਦੇ ਉਹਨੂੰ ਸਾਨੂੰ।
ਕਿੰਨਾ ਕੁ ਨੁਕਸਾਨ ਹੋ ਗਿਆ ਇਹਦੇ ਨਾਲ?
ਨੁਕਸਾਨ ਤਾਂ ਰਿਕਾਰਡ ਥੋੜ੍ਹਾ ਗਿੱਲਾ ਹੋਇਆ, ਰਿਕਾਰਡ ਉਹਦੇ ਵਿੱਚੋਂ ਜਿਹੜਾ ਹੈਗਾ ਦੁਬਾਰਾ ਉਹ ਸੁਕਾ ਕੇ ਚੱਲ ਹੋ ਜਾਣਾ ਕੰਮ। ਕਾਫੀ ਰਿਕਾਰਡ ਢਕਿਆ ਵੀ ਆ, ਕੁਛ ਜਿਹੜਾ ਰਿਕਾਰਡ ਜ਼ਿਆਦਾ ਜ਼ਰੂਰੀ ਆ ਉਹ ਸੇਫ ਕਰਕੇ ਰੱਖੇ ਆ, ਕੁਛ ਰਿਕਾਰਡ ਜਿਹੜਾ ਗਿੱਲਾ ਹੋਇਆ ਉਹ ਬਾਅਦ 'ਚ ਮੌਸਮ ਪੱਧਰਾ ਹੋਊ ਤਾਂ ਉਹ ਸੁਕਾ ਲਿਆ ਜਾਊਗਾ।
ਕੰਮ ਕਰਨ ਦੀ ਕਿੰਨੀ ਕੁ ਔਖੀ ਹੁੰਦੀ ਇੱਦਾਂ, ਜਿੱਦਾਂ ਸਾਰੀਆਂ ਕੁਰਸੀਆਂ ਵੀ ਤੁਸੀਂ ਛੱਡ ਕੇ ਬੈਠੇ ਹੋ, ਕੰਮ ਕਿੱਦਾਂ ਚੱਲਦਾ?
ਕੰਮ ਤਾਂ ਬਸ ਇੱਦਾਂ ਹੀ ਆ, ਥੋੜ੍ਹਾ ਔਖੇ ਹੋ ਕੇ ਚੱਲਦਾ ਕੰਮ ਤਾਂ।
ਕਿੰਨੇ ਪਿੰਡ ਪੈਂਦੇ ਆ ਇੱਧਰ?
ਇਸ ਪਿੰਡ ਦੇ ਸਾਡੀ ਵਿੱਚ 76 ਪਿੰਡ ਆ।
ਰਿਕਾਰਡ ਕਿੰਨਾ ਕੁ ਸਰਕਾਰੀ ਰਿਕਾਰਡ ਗਿੱਲਾ ਹੋਇਆ ਜੀ?
ਰਿਕਾਰਡ ਥੋੜ੍ਹੀਆਂ ਫਾਈਲਾਂ ਹੈਗੀਆਂ ਜਿਹੜੇ ਘਰਾਂ ਵਾਲੀਆਂ ਆ, ਬਾਕੀ ਜਿਹੜਾ ਇੰਪੋਰਟੈਂਟ ਰਿਕਾਰਡ ਆ, ਕੋਈ ਇੰਡਸਟਰੀ ਵਾਲਾ ਆ ਜਾਂ ਟਿਊਬਵੈੱਲ ਵਾਲਾ ਆ, ਉਹ ਸਾਂਭ ਕੇ ਰੱਖਿਆ ਇੱਕ ਪਾਸੇ ਉਹਨੂੰ।
ਤੇ ਜਿਹੜਾ ਗਿੱਲਾ ਹੋਇਆ ਜੇਕਰ ਉਹ ਆਮ ਲੋਕਾਂ ਦਾ ਵੀ ਆ, ਫਿਰ ਜਦੋਂ ਲੋਕ ਰਿਕਾਰਡ ਖੰਗਾਲਣਗੇ ਜਾਂ ਬਹੁਤ ਸਾਰੀਆਂ ਦਿੱਕਤਾਂ ਆਉਣਗੀਆਂ ਜਿਨ੍ਹਾਂ ਨੇ ਆਪਣੇ ਕੋਲ ਬੇਨਤੀ ਪੱਤਰ ਜਮ੍ਹਾਂ ਕਰਵਾਏ ਹੋਣਗੇ।
ਨਹੀਂ, ਇਹ ਪੁਰਾਣਾ ਪੁਰਾਣਾ ਰਿਕਾਰਡ ਸਾਰਾ, ਇਹ ਪੁਰਾਣਾ ਰਿਕਾਰਡ, ਇਹ ਪੁਰਾਣਾ ਉਹ ਆ। ਜਿਹੜਾ ਨਵਾਂ ਸੇਫਲੀ ਨਵਾਂ ਚੱਲ ਰਿਹਾ ਰਿਕਾਰਡ, ਕੋਰਸਪੋਂਡੈਂਸ ਨਵੀਂ ਚੱਲ ਰਹੀ, ਉਹ ਸਾਰਾ ਸੇਫ ਆਪਣੇ ਕੋਲ।
ਕੀ ਕੀ ਜਿੰਨੇ ਇੱਥੇ ਮੁਲਾਜ਼ਮ ਨੇ, ਜਿਸ ਹਾਲਾਤ ਦੇ ਵਿੱਚ ਇਹ ਬਿਲਡਿੰਗ ਆ, ਤੁਸੀਂ ਉਹਨਾਂ ਨੂੰ ਸੁਰੱਖਿਅਤ ਸਮਝਦੇ ਹੋ?
ਨਹੀਂ, ਸੁਰੱਖਿਅਤ ਤਾਂ ਨਹੀਂ ਹੈ, ਪਰ ਹੁਣ ਡਿਊਟੀ ਤੇ ਕੰਮ ਤਾਂ ਕਰਨਾ, ਪਬਲਿਕ ਦੀ ਸਰਵਿਸ ਦੇਣੀ ਹੈ, ਪਬਲਿਕ ਸਰਵਿਸ ਤਾਂ ਆਪਾਂ ਦੇਣੀ ਆ ਨਾ, ਜਿਹੜਾ ਵੀ ਜਿਹੜੇ ਮਰਜ਼ੀ ਹਾਲਾਤ ਹੋਣ ਸਰਵਿਸ ਦੇਣਾ।
ਨਹੀਂ, ਮੈਂ ਉਹੀ ਗੱਲ ਪੁੱਛਦਾ ਜੀ ਵੀ ਇੱਥੇ ਇਹਨਾਂ ਦਿਨਾਂ ਦੇ ਵਿੱਚ ਜਿੱਦਾਂ ਛੱਤਾਂ ਦੇ ਹਾਲਾਤ ਨੇ, ਜਿੱਦਾਂ ਛੱਤਾਂ ਚੋਂਦੀਆਂ ਪਈਆਂ, ਜਿੱਦਾਂ ਬੀਮ ਤੱਕ ਡਿੱਗਣ ਦੇ ਹਾਲਾਤ ਦੇ ਵਿੱਚ ਆ, ਲੈਂਟਰਾਂ ਦੇ ਉੱਤੋਂ ਸੀਮਟ ਡਿੱਗ ਚੁੱਕਾ, ਤਾਂ ਇੱਥੇ ਮੁਲਾਜ਼ਮਾਂ ਦਾ ਬੈਠਣਾ ਤੁਸੀਂ ਸੁਰੱਖਿਅਤ ਸਮਝਦੇ ਹੋ?
ਹਾਂ। ਨਹੀਂ, ਸੇਫ ਤਾਂ ਨਹੀਂ, ਮਹਿਕਮੇ ਨੇ ਸ਼ਾਇਦ ਡਿਕਲੇਅਰ ਵੀ ਕਰਤਾ ਸੇਫ ਨੂੰ, ਤੇ ਉਹ ਤਾਂ ਹੀ ਪਲਾਨਿੰਗ ਚੱਲ ਰਹੀ ਇਹਨੂੰ ਚਾਹੇ ਚੇਂਜ ਡਿਕਲੇਅਰ ਕਰਤਾ।
ਅਨਸੇਫ ਕਰਤਾ ਇਹਨੂੰ ਮਹਿਕਮੇ ਨੇ?